ਨੋਮੀਨੇਸ਼ਨ ਫਾਈਲ ਕਰਨੀ ਹੈ। ਅਸੀਂ ਸੋਚਿਆ ਸੀ ਛੋਟਾ ਜਿਹਾ ਬਸ ਪ੍ਰੋਗਰਾਮ ਕਰਾਂਗੇ ਤੇ ਬਟ ਵੋਲੰਟੀਅਰਸ ਦਾ ਪਿਆਰ ਹੈ, ਉਹਨਾਂ ਨੇ ਸ਼ਾਮ ਨੂੰ ਡਿਸਾਈਡ ਕੀਤਾ ਤੇ ਫੇਸਬੁੱਕ ਤੇ ਵੀ I think coffee late ਰਾਤ ਨੂੰ ਉਹਨਾਂ ਨੇ ਪ੍ਰੋਗਰਾਮ ਪਾਇਆ ਤੇ ਥੋੜੀ ਦੇਰ ਦੇ ਵਿੱਚ ਹੀ ਆ ਤੁਹਾਡੇ ਸਾਹਮਣੇ ਹੈ ਸਾਰਾ, ਜਿੰਨੇ ਮਤਲਬ ਲੋਕ ਆਪਣੇ ਆਪ ਇੱਥੇ ਆ ਗਏ ਨੇ ਤੇ
ਤੇ ਮੈਡਮ, ਕਾਂਗਰਸ ਦੇ ਕਿਹੜੇ ਕਿਹੜੇ ਲੀਡਰ ਜਿਹੜੇ ਵੱਡੇ?
ਸਾਰੇ, ਪੂਰੀ ਪਾਰਲੀਮੈਂਟ ਅਸੈਂਬਲੀ ਤੋਂ ਸਾਰੇ ਹੀ ਆ ਰਹੇ ਨੇ। ਰਾਜਾ ਵੜਿੰਗ ਜੀ ਆ ਰਹੇ ਆ, ਬਾਜਵਾ ਜੀ ਵੀ ਆ ਰਹੇ ਨੇ।
ਤੇ ਇਸ ਤੋਂ ਬਾਅਦ ਕੀ ਪ੍ਰੋਗਰਾਮ ਹੈਗਾ ਜੀ? ਦਫ਼ਤਰ ਤੋਂ ਕਿਸ ਤਰੀਕੇ ਦੇ ਨਾਲ ਜਿਹੜਾ ਕੀ ਸੈਕਟਰੀਏਟ ਤੱਕ ਜਾਣਾ ਹੈ?
ਆਪਾਂ ਤਾਂ ਸਿੰਪਲ ਤਰੀਕੇ ਨਾਲ ਜਾਣਾ ਸੀ। ਇਹ ਸਾਰੇ ਕਹਿ ਰਹੇ ਕਿ ਅਸੀਂ ਵੀ ਨਾਲ ਜਾਣਾ ਹੈ ਤੇ ਜੇ ਅਸੀਂ ਇਹਨਾਂ ਦਾ ਪਿਆਰ।
ਅੱਜ ਨਾਮਾਂਕਨ ਪੱਤਰ ਦਾਖਲ ਕਰਨ ਜਾ ਰਹੇ ਹੋ, ਲੋਕਾਂ ਨੂੰ ਅੱਜ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇਹ ਦੇਖ ਲਓ ਕਿ ਅੱਜ ਸਾਰਾ ਸ਼ਹਿਰ ਕਿਸ ਤਰ੍ਹਾਂ ਨਾਲ ਝੰਡਿਆਂ ਨਾਲ, ਫਲੈਕਸਾਂ ਨਾਲ ਭਰਿਆ ਹੈ ਤੇ ਮੇਰੇ ਕੋਲ ਇਹ ਸਾਰਾ ਕੁਝ ਕਰਨ ਲਈ ਪੈਸੇ ਨਹੀਂ ਹੈ। ਅੱਜ ਇੰਨੇ ਝੰਡੇ ਵੀ ਲੱਗੇ ਆ, ਸ਼ਾਇਦ ਗੱਡੀਆਂ ਵੀ ਹੈ, ਸਭ ਆਪਣੇ ਆਪ ਆ ਗਏ। ਮੈਨੂੰ ਤਾਂ ਇਸ ਬਾਰੇ ਕੁਝ ਪਤਾ ਵੀ ਨਹੀਂ ਸੀ। ਤੇ ਇਸ ਵਾਰ ਇਹ ਲੜਾਈ ਜਿਹੜੀ ਹੈ ਉਹ ਦੇਸ਼ ਨੂੰ ਬਚਾਉਣ ਦੀ ਤਾਂ ਹੈ ਹੀ ਹੈ ਤੇ ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਸ਼ਾਇਦ ਇੱਕ ਪੈਸੇ ਤੇ ਸਾਫ਼ ਨੀਅਤ ਦੀ ਲੜਾਈ ਹੈ। ਤੇ ਜੇ ਲੋਕ ਚਾਹੁੰਦੇ ਨੇ ਕਿ ਇਹ ਸਾਫ਼ ਨੀਅਤ ਨਾਲ ਮੈਂ ਹੁਸ਼ਿਆਰਪੁਰ ਲਈ ਕੁਝ ਕਰ ਸਕਾਂ ਤੇ ਉਹ ਪਲੀਜ਼ ਮੈਨੂੰ ਆਪਣਾ ਪਿਆਰ, ਆਪਣਾ ਆਸ਼ੀਰਵਾਦ ਮੈਨੂੰ ਜ਼ਰੂਰ ਦੇਣ।
ਅੱਜ ਦੇ ਨੋਮੀਨੇਸ਼ਨ ਫਾਈਲ ਕਰਨ ਆਏ ਹਾਂ ਔਰ ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ ਔਰ ਧੋਖੇਬਾਜ਼ਾਂ ਦੇ ਖਿਲਾਫ ਲੜਾਈ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਗਦਾਰੀ ਔਰ ਵਫਾਦਾਰੀ ਦੀ ਲੜਾਈ ਦੇ ਵਿੱਚ ਇੱਕ ਆਮ ਸਧਾਰਨ ਪਰਿਵਾਰ ਦੀ ਲੜਕੀ ਯਾਮਨੀ ਗੋਮਰ ਨੂੰ ਹੁਸ਼ਿਆਰਪੁਰ ਦੇ ਲੋਕ ਫਤਿਹ ਬਖਸ਼ਣਗੇ ਔਰ ਆਪਣਾ ਆਸ਼ੀਰਵਾਦ ਦੇਣਗੇ।
ਸਰ, ਤੁਸੀਂ ਮਹਿਲਾਵਾਂ ਨੂੰ ਜਿਹੜਾ ਬੜਾਵਾ ਦਿੱਤਾ, ਕਿਉਂਕਿ ਇਹ ਤਾਂ ਹੁਸ਼ਿਆਰਪੁਰ ਤੋਂ ਲੇਡੀਜ਼ ਹੈ, ਪਰ ਕਿ ਦੂਸਰੀ ਪਾਰਟੀ ਨੇ ਕੋਈ ਵੀ ਵਿਸ਼ਵਾਸ ਪ੍ਰਗਟ
ਮੈਂ ਤਾਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਗੱਲਾਂ ਕਰਦੀ ਹੈ ਮਹਿਲਾਵਾਂ ਦੀਆਂ, ਇੱਕ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ ਗਈ। ਬਾਹਰਲੀਆਂ ਪਾਰਟੀਆਂ ਚੋਂ ਇਸ ਤਰ੍ਹਾਂ ਲੋਕਾਂ ਨੂੰ ਲੈ ਕੇ ਗਏ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਚੁਣਾਵ ਲੜਾਉਣਾ ਚਾਹੀਦਾ ਸੀਗਾ ਚੱਬੇਵਾਲ ਜੀ ਦੀ ਥਾਂ ਤੇ। ਇਸੇ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਉਹ ਵੀ ਸਾਰੇ ਦੇ ਸਾਰੇ ਨਿਰਾਸ਼ ਨੇ ਔਰ ਯਾਮਨੀ ਗੋਮਰ ਵੱਡੇ ਫਰਕ ਨਾਲ ਆਉਣ ਵਾਲੇ ਦਿਨਾਂ 'ਚ ਚੁਣਾਵ ਜਿੱਤੇਗੀ।
ਜ਼ਿਆਦਾਤਰ ਜਿਹੜੇ ਦੂਸਰੀ ਪਾਰਟੀਆਂ ਦੇ ਐਮਐਲਏ ਵਗੈਰਾ
ਆਉਣਗੇ ਨਹੀਂ, ਲਿਖ ਕੇ ਲੈ ਲਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਚੌਥੇ ਨੰਬਰ ਤੇ ਆਊਗਾ, ਲਿਖ ਕੇ ਲੈ ਲਾ। ਲੁਧਿਆਣੇ ਤੋਂ ਫਿਰ ਲੁਧਿਆਣੇ ਵਾਲੇ ਦੱਸਣਗੇ, ਕੰਮ ਫਤਿਹ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਕੀ ਉਮੀਦਵਾਰਾਂ ਦੀ ਕਮੀ ਸੀਗੀ ਜਿਹੜੀ ਇਹ ਮਤਲਬ ਇਹਨਾਂ ਨੇ ਨਵੇਂ ਜਾਂ ਪੁਰਾਣੇ ਦੂਸਰੀ ਪਾਰਟੀਆਂ ਦੇ?
100% ਮੁੱਖ ਮੰਤਰੀ ਨੂੰ ਕੋਈ ਆਪਦੀ ਪਾਰਟੀ 'ਚ ਕਾਬਲ ਉਮੀਦਵਾਰ ਹੀ ਨਹੀਂ ਮਿਲਿਆ। ਇਹਦਾ ਮਤਲਬ ਆਮ ਆਦਮੀ ਪਾਰਟੀ 'ਚ ਕੋਈ ਕਾਬਲ ਵਿਅਕਤੀ ਨਹੀਂ ਹੈ ਹੁਸ਼ਿਆਰਪੁਰ 'ਚ, ਇਸ ਕਰਕੇ ਉਹ ਰਾਜ ਚੱਬੇਵਾਲ ਨੂੰ ਲੈ ਕੇ ਆਏ।
ਨਹੀਂ, ਡਾਕਟਰ ਸਾਹਿਬ ਆਪਣੇ ਤੋਂ ਬਚਣੇ ਲਈ ਮਤਲਬ ਦੂਸਰਿਆਂ ਦੇ ਹੋਏ ਜਾਂ ਕੋਈ ਕਾਰਨ ਸੀਗਾ ਪਾਰਟੀ?
ਇਹ ਤਾਂ ਹੁਣ ਡਾਕਟਰ ਚੱਬੇਵਾਲ ਨੂੰ ਪੁੱਛ ਵੀ ਕਿਉਂ ਪਾਰਟੀ ਜੁਆਇਨ ਕੀਤੀ ਹੈ, ਕੀ ਡਰ ਲੱਗ ਰਿਹਾ ਸੀ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.